ਆਪਾਂ ਜਨਰਲੀ ਜਿਵੇਂ ਵੇਖਿਆ ਜਾਂਦਾ ਹੈ ਨਾ, ਐਂ ਜੋ ਹੁੰਦਾ ਕਿ ਬੜਾ ਐਰੈਟਿਕ ਜਾਂ ਬੜਾ ਬੜਾ ਐਂ ਹਫੜਾ ਦਫੜੀ ਜੀ ਜਾਂ ਕਿਓਸ ਕ੍ਰੀਏਟ ਕਰਨ ਵਾਲੇ ਐਕਸ਼ਨਸ ਲੈ ਰਿਹਾ ਟਰੰਪ, ਪਰ ਉਹਦੇ ਪਿੱਛੇ ਇੱਕ ਪੂਰੀ ਸੈਂਸ ਹੈਗੀ ਆ, ਹਿਸਟਰੀ ਦੀ ਸੈਂਸ ਆ, ਇਤਿਹਾਸ ਦੀ ਆ ਤੇ ਉਹਦੇ ਮੀਨਿੰਗਸ ਆ ਕਿ ਉਹਨੇ ਕਿਵੇਂ ਵਰਲਡ ਨੂੰ USA ਨੇ ਡੋਮੀਨੇਟ ਕਰਨਾ ਹੈ। ਉਹਦਾ ਮੁੱਖ ਗੱਲ ਇਹ ਹੈ ਕਿ ਜਦੋਂ ਪਹਿਲੀ ਵਾਰ ਟੈਰਿਫਸ ਲੱਗਣੇ ਸ਼ੁਰੂ ਹੋਏ USA ਦੇ ਵਿੱਚ, ਉਹ ਹੋਏ ਸੀਗੇ ਜਦੋਂ USA ਨੂੰ ਆਜ਼ਾਦੀ ਮਿਲੀ, ਰੈਵੋਲੂਸ਼ਨਰੀ ਵਾਰ ਹੋਈ, ਤਾਂ ਉਹ ਘਾਟੇ 'ਚ ਸੀਗੇ, ਤਾਂ ਉਹਨਾਂ ਨੇ ਜਿਹੜਾ ਇੰਪੋਰਟ ਆ ਰਿਹਾ ਸੀ ਬ੍ਰਿਟੇਨ ਤੋਂ ਜਾਂ ਹੋਰ ਦੇਸ਼ਾਂ ਤੋਂ, ਉਹਦੇ ਤੇ 5 ਤੋਂ 10% ਟੈਕਸ ਲਾਉਣਾ ਸ਼ੁਰੂ ਕੀਤਾ 1760 ਦੇ 1780 90 ਦੇ ਆਸ-ਪਾਸ। ਉਹ ਦੌਰ ਜਿਹੜਾ ਉਹਦਾ 1860 ਤੱਕ ਚੱਲਿਆ। 1860 ਤੋਂ ਥੋੜਾ ਚਿਰ ਪਹਿਲਾਂ, ਉਦੋਂ ਤੱਕ ਕੁਝ ਇੰਡਸਟਰੀ ਡਿਵੈਲਪ ਹੋਣੀ ਸ਼ੁਰੂ ਹੋ ਗਈ ਅਮਰੀਕਾ 'ਚ, ਤਾਂ ਟੈਰਿਫ ਨੇ ਜਾਂ ਜਿਹੜੀ ਇਹ ਟੈਕਸੇਸ਼ਨ ਨੇ ਨਵਾਂ ਰੰਗ ਲੈ ਲਿਆ। ਉਦੋਂ ਪਹਿਲਾਂ ਤਾਂ ਇਹ ਸਟੇਟ ਦੇ ਰੈਵਨਿਊ ਵਾਸਤੇ ਕੰਮ ਕਰਦਾ ਸੀ, ਪਰ ਆਮਦਨਾਂ ਵੱਧ ਗਈਆਂ ਸਟੇਟ ਨੂੰ, ਅਮਰੀਕਨ ਸਟੇਟ ਨੂੰ ਰੈਵਨਿਊ ਹੋਰ ਜਗ੍ਹਾ ਤੋਂ ਆਉਣ ਲੱਗ ਗਏ। ਪਰ ਨਾਰਦਰਨ ਸਾਈਡ 'ਚ ਜਿਹੜਾ ਸੀਗਾ, ਉੱਥੇ ਇੰਡਸਟਰੀ ਆ ਗਈ ਤੇ ਉਦੋਂ ਹੀ ਸਿਵਲ ਵਾਰ ਹੁੰਦੀ ਆ। ਸਿਵਲ ਵਾਰ ਦੇ ਵਿੱਚ ਹੋਰ ਵੀ ਮਸਲੇ ਸੀਗੇ, ਪਰ ਇੱਕ ਮਸਲਾ ਇਹ ਵੀ ਸੀਗਾ ਕਿ ਜਿਹੜੀਆਂ ਸਾਊਥ ਵਾਲੀਆਂ ਸਟੇਟ ਸੀਗੀਆਂ, ਉਹ ਮੰਗਦੀਆਂ ਸੀਗੀਆਂ ਕਿ ਬਿਲਕੁਲ ਕੋਈ ਟੈਰਿਫ ਨਹੀਂ ਲੱਗਣਾ ਚਾਹੀਦਾ, ਕਿਉਂਕਿ ਉਹ ਐਗਰੀਕਲਚਰਲ ਸਟੇਟ ਸੀ। ਉਹ ਚਾਹੁੰਦੀ ਸੀ ਵੀ ਫੈਕਟਰੀਆਂ ਤੋਂ ਸਮਾਨ ਬਣ ਕੇ ਆ ਜਾਏ ਇੰਗਲੈਂਡ ਤੋਂ ਸਾਨੂੰ ਤੇ ਅਸੀਂ ਇੱਥੋਂ ਕਾਟਨ ਤੇ ਹੋਰ ਸਮਾਨ ਇੰਗਲੈਂਡ ਨੂੰ ਭੇਜ ਦਿਆ ਕਰੀਏ। ਪਰ ਨਾਰਥ ਦੇ ਵਿੱਚ ਜਿਹੜੀਆਂ ਇੰਡਸਟਰੀਅਲ ਹੱਬ ਸੀਗਾ ਉਹਨਾਂ ਦਾ, ਤਾਂ ਉੱਥੇ ਜਿਹੜੇ ਚਾਹੁੰਦੇ ਸੀ ਵੀ ਸਾਡੀ ਇੰਡਸਟਰੀ ਗਰੋ ਕਰੇ। ਨਾਰਥ ਦੀ ਜਿੱਤ ਹੋਈ ਤੇ ਉਦੋਂ ਫਿਰ ਇੱਕਦਮ ਟੈਰਿਫ ਵਧਾਏ ਗਏ ਤਾਂ ਕਿ ਵੀ ਬਾਹਰੋਂ ਮਾਲ ਆਉਣਾ ਬੰਦ ਹੋ ਜੇ। ਉਦੋਂ ਫਿਰ 44% ਦੇ ਕਰੀਬ ਟੈਰਿਫਸ ਲਗਾ ਦਿੱਤੇ ਗਏ। ਅਗਲੀ ਸਟੇਜ ਆਉਂਦੀ ਹੈ ਉਸ ਤੋਂ ਬਾਅਦ। ਇਸੇ ਚੀਜ਼ ਨੂੰ ਵਧਾਉਂਦੇ ਗਏ, ਪ੍ਰੋਟੈਕਸ਼ਨਿਜ਼ਮ ਵੱਧਦਾ ਗਿਆ। 1930 33 ਦੇ ਵਿੱਚ ਜਰਮਨੀ ਤੇ ਇਹ ਦੇਸ਼ ਬੜੇ ਸਟਰੋਂਗ ਹੋ ਗਏ। ਇਹਨਾਂ ਦੀਆਂ ਐਕਸਪੋਰਟਸ ਜਿਹੜੀਆਂ ਸੀਗੀਆਂ, ਇਸ ਸਾਰੇ ਟੈਰਿਫਸ ਦੇ ਬਾਵਜੂਦ ਆਉਣ ਲੱਗ ਗਈਆਂ, ਮਤਲਬ ਇਹ ਐਫੀਸ਼ੀਐਂਟ ਜ਼ਿਆਦਾ ਹੋ ਗਏ ਜਰਮਨਸ ਤੇ ਜਾਪਾਨ ਬੜਾ ਐਫੀਸ਼ੀਐਂਟ ਹੋ ਗਿਆ। ਉਹਨਾਂ ਨੇ ਇਹ ਸਮਾਨ ਜਿਹੜਾ ਉਹ ਅਮਰੀਕਨ ਮਾਰਕੀਟ ਨੂੰ ਡੋਮੀਨੇਟ ਕਰਨ ਲੱਗ ਗਿਆ ਤੇ ਸਭ ਤੋਂ ਵੱਧ ਟੈਰਿਫ ਉਦੋਂ ਲੱਗਿਆ, ਉਹਨੂੰ ਸਮੂਥਲੀ ਹੈਲੇ ਐਕਟ ਕਿਹਾ ਜਾਂਦਾ, ਜਿਹਦੇ ਕਰਕੇ ਉਹ ਹਰਬਰਟ ਹੂਵਰ ਉਦੋਂ ਪ੍ਰੈਜ਼ੀਡੈਂਟ ਸੀ, ਉਹਨਾਂ ਨੇ ਉਹ ਟੈਕਸ ਲਗਾਤਾ। ਉਹਦਾ ਬੜੇ ਨੈਗੇਟਿਵ ਰਿਪਰਕਸ਼ਨਸ ਹੋਏ। ਨੈਗੇਟਿਵ ਰਿਪਰਕਸ਼ਨ ਇਹ ਹੋਏ ਕਿ ਵੀ ਉੱਥੇ ਗ੍ਰੇਟ ਡਿਪਰੈਸ਼ਨ ਆ ਗਿਆ। ਉਹ ਡਿਪਰੈਸ਼ਨ ਆਉਣ ਨਾਲ ਫਿਰ ਉਹਨੂੰ ਦੁਬਾਰਾ ਹੱਲ ਕੀਤਾ ਗਿਆ ਤੇ ਫਿਰ ਇੱਕ ਨਵਾਂ ਤਰੀਕਾ ਅਮਰੀਕਾ ਨੇ ਇਜਾਦ ਕੀਤਾ, ਉਹ ਸੀ ਰੈਸੀਪ੍ਰੋਕਲ ਸੰਧੀ ਦਾ, ਕਿ ਵੀ ਤੂੰ ਸਾਡੇ ਤੇ ਇੰਨਾ ਟੈਕਸ ਲਾਉਣਾ, ਅਸੀਂ ਤੇਰੇ ਤੇ ਇੰਨਾ ਲਾ ਦਾਂਗੇ, ਆਪਾਂ ਆਓ ਵੀ ਸੰਧੀ ਕਰ ਲਈਏ, ਠੀਕ ਹੈ, ਕਿਸੇ ਤੇ ਵੱਧ, ਕਿਸੇ ਤੇ ਘੱਟ।
1930 ਵਾਲਾ ਗ੍ਰੇਟ
ਹਾਂ, 1930 ਤੇ, ਹਾਂ, ਗ੍ਰੇਟ ਡਿਪਰੈਸ਼ਨ ਜਿਹੜਾ ਹੈ, ਉਦੋਂ ਬਾਅਦ ਵੱਡੀ ਜੰਗ ਆ ਗਈ। ਜੰਗ ਤੋਂ ਬਾਅਦ ਅਮਰੀਕਾ ਬਹੁਤ ਡੋਮੀਨੇਟਿੰਗ ਪੋਜੀਸ਼ਨ 'ਚ ਆ ਗਿਆ। ਉਹ ਵਰਲਡ ਦੀ ਬਹੁਤ ਤਾਕਤ ਬਣ ਗਈ। ਉਹਦੇ ਕੋਲ ਕਰੰਸੀ ਬਹੁਤ ਤਕੜੀ ਸੀ, ਉਹਦਾ ਮੇਨ ਟੂਲ ਕਰੰਸੀ ਜਿਹੜੀ ਬ੍ਰੈਟਨ ਵੁੱਡਸ ਤੋਂ ਬਾਅਦ ਉਹਦੇ ਕੋਲ ਉਹ ਤਾਕਤ ਬਣ ਗਿਆ। ਤੇ ਅਮਰੀਕਾ ਨੇ ਉਦੋਂ ਫਿਰ ਅਗਲਾ ਸਟੈਪ ਲੈਣਾ ਸ਼ੁਰੂ ਕੀਤਾ, ਜਿਹਨੂੰ ਆਪਾਂ ਗੈਟ ਕਹਿੰਦੇ ਹਾਂ, 1947 ਚ ਆਉਣਾ ਸ਼ੁਰੂ ਹੋਇਆ। ਉਹ ਚੱਲਦਾ ਗਿਆ। ਅਗਲੀ ਜਿਹੜੀ ਪੜਾਅ ਆਇਆ, ਉਹਦੇ ਵਿੱਚ ਅਮਰੀਕਾ ਹੋਰ ਮਜ਼ਬੂਤ ਹੋ ਗਿਆ। ਜਦੋਂ ਰੂਸ ਦਾ ਕੋਲੈਪਸ ਹੋ ਜਾਂਦਾ, ਸੋਵੀਅਤ ਯੂਨੀਅਨ ਦਾ, ਤਾਂ ਉਹਨੇ ਅਗਲੀ ਸਟੇਜ ਲਿਆਂਦੀ ਜਿਹਦੇ 'ਚ ਆਪਾਂ WTO ਵਰਗੇ ਸਟਰੋਂਗ ਕੀਤੇ, ਉਹਨੇ ਸੰਸਥਾਵਾਂ ਬਣਾਈਆਂ ਤੇ ਉਹਦੇ 'ਚ ਫਿਰ ਉਹਨੇ ਜਿਹੜਾ ਕੀਤਾ ਕਿ ਵੀ ਐਨ ਮਾਸੇ ਇੱਕੋ ਕਰਤਾ ਵੀ ਦੁਨੀਆ ਭਰ 'ਚ ਕਿਤੇ ਵੀ ਟ੍ਰੇਡ ਕਰਾਂਗੇ, ਇੰਨਾ ਟੈਰਿਫ ਹੋਣਾ ਚਾਹੀਦਾ। ਉਹਦੇ 'ਚ ਜਿਹੜਾ ਵੀ ਮੋਸਟ ਫੇਵਰਡ ਨੇਸ਼ਨ ਬਣਾਇਆ ਜਾਂਦਾ ਸੀ, ਉਹ MFN ਉਹਦਾ ਨਾਂ ਹੈ, ਪਰ ਕੋਈ ਵੀ ਟ੍ਰੇਡ ਜਿਹੜਾ ਉਸ 'ਚ ਆ ਜਾਂਦਾ ਸੀ, ਉਹਦੇ ਉੱਤੇ ਬਹੁਤ ਘੱਟ ਟੈਰਿਫ ਲੱਗਦੇ ਸੀ, ਕਿਉਂਕਿ ਅਮਰੀਕਨ ਕਾਰਪੋਰੇਸ਼ਨਸ ਬਹੁਤ ਸਟਰੋਂਗ ਸੀ। ਉਹਨੂੰ ਪਤਾ ਸੀ ਇਹਦਾ ਫਾਇਦਾ ਸਾਨੂੰ ਹੀ ਮਿਲਣਾ ਹੈ। ਅਸੀਂ ਸਸਤਾ ਲਿਆਵਾਂਗੇ, ਸਪਲਾਈ ਚੇਨਸ ਵਰਲਡ ਵਾਈਡ ਬਣ ਜਾਣਗੀਆਂ, ਤਾਂ ਉਹਦਾ ਅਸੀਂ ਮਾਰਕੀਟਸ ਦਾ ਫਾਇਦਾ ਚੱਕਾਂਗੇ ਕਿ ਸਾਡੇ ਤੇ ਵੀ ਘੱਟ ਟੈਰਿਫ ਹੈ ਬਾਈ, ਤੁਸੀਂ ਵੀ ਘਟਾਓ। ਥੋੜਾ ਬਹੁਤ ਫੇਵਰ ਉਹਨਾਂ ਨੇ ਡਿਵੈਲਪਿੰਗ ਕੰਟਰੀਜ਼ ਨੂੰ ਦਿੱਤਾ ਸੀ। ਹੁਣ ਜੇ ਤੁਸੀਂ ਵੇਖੋ, ਉਸੇ ਚੀਜ਼ ਦਾ ਰੋਲ ਬੈਕ ਹੋ ਰਿਹਾ ਹੈ। ਰੋਲ ਬੈਕ ਐਂ ਹੋ ਰਿਹਾ ਕਿ ਅਮਰੀਕਾ ਨੂੰ ਪਤਾ ਲੱਗ ਗਿਆ ਕਿ ਵੀ ਅਸੀਂ ਓਨੇ ਮਜ਼ਬੂਤ ਨਹੀਂ ਰਹੇ, ਵਰਲਡ ਉਵੇਂ ਯੂਨੀਪੋਲਰ ਨਹੀਂ ਰਿਹਾ ਜਿਵੇਂ ਉਹ ਸੋਚ ਰਹੇ ਸੀ, ਜਿਵੇਂ ਐਂਡ ਆਫ ਹਿਸਟਰੀ ਹੋ ਜਾਣੀ ਸੀ। ਓਬਾਮਾ ਕਹਿੰਦਾ ਸੀ ਵੀ ਅੱਜ ਤੋਂ ਬਾਅਦ ਤਾਂ ਲਿਬਰਲ ਡੈਮੋਕ੍ਰੇਸੀ ਚੱਲਿਆ ਕਰੂਗੀ ਤੇ ਅਮਰੀਕਾ ਇੱਕ ਯੂਨੀਪੋਲਰ ਵਰਲਡ ਹੋਊਗਾ। ਉਹ ਯੂਨੀਪੋਲਰ ਵਰਲਡ ਦੇ ਵਿੱਚ ਜਿਹੜੀ ਇੱਟ ਮਾਰੀ, ਉਹ ਚੀਨ ਨੇ ਮਾਰੀ ਆ। ਤੇ ਚੀਨ ਉਹ ਸ਼ਕਤੀ ਕਿੱਥੋਂ ਡਰਾਅ ਕਰ ਰਿਹਾ? ਉਹ ਜਿਹੜੀ ਉਹ ਐਕਸਪੋਰਟ ਕਰ ਰਿਹਾ ਜਿਹੜਾ, ਉਹਦੇ ਤੋਂ ਕਰ ਰਿਹਾ, ਤੇ ਉਹ ਵੀ ਅਮਰੀਕਾ ਨੂੰ ਕਰਕੇ ਉਹ ਪੈਸਾ ਇਕੱਠਾ ਕਰਦਾ ਤੇ ਆਪਦੀ ਫੌਜੀ ਤਾਕਤ ਵਧਾ ਰਿਹਾ ਤੇ ਹੋਰ ਵੀ ਡਿਵੈਲਪ ਕਰ ਰਿਹਾ ਆਪਦੇ ਆਪ ਨੂੰ। ਤਾਂ ਉਹਨੇ ਇਹ ਠੱਲ ਪਾਉਣੀ ਸੀ। ਪਿਛਲੀ ਵਾਰ ਵੀ ਜਦੋਂ ਉਹ ਆਇਆ ਸੀ, ਉਹਨਾਂ ਨੇ, ਟਰੰਪ ਨੇ ਇਹ ਕਿਹਾ ਕਿ ਵੀ ਇਹਦੇ ਤੇ ਅਸੀਂ, ਉਹਨੇ ਸੈਂਕਸ਼ਨਸ ਲਗਾਏ ਚੀਨ ਦੇ ਉੱਤੇ, ਉਹਨੇ ਰੋਕ ਠੱਲ ਪਾਉਣ ਦੀ ਕੋਸ਼ਿਸ਼ ਕੀਤੀ। ਬਾਈਡਨ ਸਰਕਾਰ ਨੇ ਉਹ ਵਧਾਇਆ ਨਹੀਂ ਉਸ ਕੰਮ ਨੂੰ, ਪਰ ਉਹਨੇ ਘਟਾਏ ਵੀ ਨਹੀਂ ਉਹ ਟੈਰਿਫਸ। ਦੇਖੋ, ਪਾਲਿਸੀ ਕੰਸਿਸਟੈਂਟ ਆ। ਆਪਾਂ ਲਾਉਣੇ ਉਹਨੂੰ ਟਰੰਪ ਨੂੰ ਆ, ਬਟ ਉਹ ਪਾਲਿਸੀ ਕੰਸਿਸਟੈਂਟ ਆ ਕਿ ਇੰਨਾ ਵਧ ਜੋ, ਫਿਰ ਸਾਹ ਲੈ ਲਓ, ਫਿਰ ਅਗਾਂਹ ਵਧਾ ਦਿਓ। ਹੁਣ ਜਦੋਂ ਟਰੰਪ ਆਇਆ, ਉਹਨੇ ਉਹ ਹਮਲਾ ਹੋਰ ਤੇਜ਼ ਕਰਤਾ। ਉਹਨੇ ਚੀਨ ਨੂੰ ਕੰਟੇਨ ਕਰਨ ਵਾਸਤੇ ਸਾਰੀ ਇਹ ਗੇਮ ਪਲਾਨ ਆ। ਜੇ ਆਪਾਂ ਇਹਨੂੰ ਧਿਆਨ ਨਾਲ ਸਟੱਡੀ ਕਰਾਂਗੇ, ਜਿਹੜੇ ਟੈਰਿਫਸ ਲਗਾਏ ਗਏ ਉਹ ਚੀਨ ਤੇ ਵੱਧ ਆ। ਚੀਨ ਦਾ ਐਕਸਪੋਰਟ ਰੁਕੂਗਾ ਅਮਰੀਕਾ ਨੂੰ, ਪਰ ਬਾਕੀ ਦੇਸ਼ਾਂ ਦਾ ਹੋ ਸਕਦਾ ਕਈ ਕਈ ਚੀਜ਼ਾਂ ਦੇ ਵਿੱਚ ਭਾਰਤ ਵਰਗੇ ਦੇਸ਼ ਦਾ ਜਾਂ ਹੋਰ ਕੰਟਰੀਜ਼ ਦਾ ਵੱਧ ਜੂਗਾ ਉੱਧਰ।